ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਵਧੀਆ, ਸਾਰੇ ਠੀਕ ਠਾਕ ਹੋ? ਤੇ ਯਾਰ ਇੱਧਰ ਤਾਂ ਕੰਮ ਹੀ ਬੜਾ ਖਤਰੇ ਵਾਲਾ ਹੋਇਆ, ਪਾਣੀ ਬੜਾ ਆ ਰਿਹਾ ਸਾਡੇ ਵੱਲ ਤਾਂ ਇੱਧਰ। ਬਰਸਾਤਾਂ ਤਾਂ ਯਾਰ ਪਹਿਲਾਂ ਹੀ ਸ਼ੁਰੂ ਹੋ ਗਈਆਂ। ਬਾਕੀ ਮੈਂ ਦਿਖਾਣਾ ਯਾਰ ਤੁਹਾਨੂੰ, ਕੰਮ ਤਾਂ ਖਤਰੇ ਵਾਲਾ ਹੀ ਆ ਸਾਰਾ ਇੱਥੇ। ਰੁਕੋ, ਮੈਂ ਦਿਖਾਣਾ ਤੁਹਾਨੂੰ। ਦੇਖੋ ਮਿੱਤਰੋ, ਪਾਣੀਓ ਪਾਣੀ ਹੋਇਆ ਪਿਆ ਇੱਥੇ ਤਾਂ ਕੰਮ ਆ। ਸਾਡੇ ਘਰਾਂ ਦੇ ਲਾਗੇ ਹੀ ਆ ਸਾਰਾ ਪਾਣੀ। ਬਹੁਤ ਤੇਜ਼ ਪਾਣੀ ਚੱਲਦਾ ਯਾਰ। ਤੁਹਾਨੂੰ ਮੈਂ ਅੱਗੇ ਦਿਖਾਣਾ ਜਾ ਕੇ। ਲੰਘਾ ਦੇ ਭਾਜੀ, ਲੰਘਾ ਦੇ, ਵਿੱਚੋਂ ਦੀ ਲੰਘ ਜਾਣੀ ਹੈ। ਆਹ ਦਿਖਾਣਾ ਮੈਂ ਤੁਹਾਨੂੰ ਯਾਰ। ਆਹ ਦੇਖੋ, ਇੱਧਰ ਵੀ ਪੂਰਾ ਹਾ ਭਰਿਆ ਪਿਆ ਆ ਨਾ ਸਾਰਾ ਹੀ। ਆ ਬਲਿੰਕਿਟ ਵਾਲਾ ਭਾਜੀ, ਭਾਜੀ ਨਹੀਂ ਲੰਘਣਾ, ਨਹੀਂ ਲੰਘਣਾ ਭਾਜੀ, ਮੋੜ ਲਾ, ਮੋੜ ਲਾ ਭਾਜੀ, ਨਹੀਂ ਲੰਘਣਾ, ਨਹੀਂ ਲੰਘਣਾ ਭਾਜੀ, ਨਹੀਂ ਲੰਘਣਾ, ਫਸ ਜੂਗੇ ਤੁਸੀਂ, ਫਾਇਦਾ ਕੋਈ ਨਹੀਂ।
ਬਹੁਤ ਜ਼ਿਆਦਾ ਪਾਣੀ ਅੰਕਲ।
ਪਾਣੀ ਬਹੁਤ ਡੂੰਘਾ, ਤੁਹਾਡਾ ਪੂਰਾ ਮੋਟਰਸਾਈਕਲ ਡੁੱਬ ਜਾਣਾ
ਬੰਦ ਹੋ ਜਾਣਾ ਫਿਰ ਪਿੱਛੇ।
ਭਾਜੀ। ਇਸਲਾਮਾਬਾਦ ਵਾਲੀ ਚੱਲ ਜਾਓ ਉੱਪਰ ਦੀ ਘੁੰਮ ਕੇ। ਪਹਿਲਾਂ ਦੇਖੋ, ਸਾਡਾ ਪੂਰਾ ਮੋਟਰਸਾਈਕਲ ਡੁੱਬ ਗਿਆ। ਕੋਈ ਨਹੀਂ ਭਾਈ, ਡਿਲੀਵਰੀ ਥੋੜੀ ਲੇਟ ਦੇ ਹੋ ਜੂ, ਕੋਈ ਨਹੀਂ, ਮੋੜ ਲਓ। ਆ ਬਲਿੰਕਿਟ ਵਾਲਾ ਭਾਜੀ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦਾ ਸੀ, ਪਰ ਪਾਣੀ ਬਹੁਤ ਜ਼ਿਆਦਾ ਆ। ਆ ਦੇਖੋ ਪਾਣੀ ਇੱਧਰ ਨੂੰ। ਆ ਭਾਈ ਨੂੰ ਮੋੜਤਾ, ਭਾਈ ਤਾਂ ਲੰਘਣੇ ਵਾਲਾ ਸੀ।
ਭੰਗੀ ਚੋ ਬਹੁਤ ਜ਼ਿਆਦਾ ਆਇਆ।
ਬਾਕੀ ਵਿਚਾਰਾ ਭਾਈ ਡਿਲੀਵਰੀ ਦੇਣ ਨੂੰ ਫਸਿਆ ਆ। ਆ ਪਾਣੀ ਦੇਖੋ ਤੁਸੀਂ, ਇਹ ਸਾਡੇ ਯਾਰ ਘਰਾਂ ਦੇ ਲਾਗੇ ਹੀ ਆ। ਦੇਖੋ ਪਾਣੀ ਕਿੰਨਾ ਤੇਜ਼ ਚੱਲਦਾ ਪਿਆ। ਬਾਕੀ ਯਾਰ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਮੁਸ਼ਕਲ ਆ, ਇੱਥੇ ਕੰਮ ਬਹੁਤ ਜ਼ਿਆਦਾ ਹੀ ਡੂੰਘਾ ਆ।
ਜਾਣਾ ਤਾਂ ਨਹੀਂ ਸ਼ੇਵਿੰਗ ਕਰਨ?
ਓਏ, ਇਹ ਤਾਂ ਸਵੀਮਿੰਗ ਪੂਲ ਆ ਜਮਾ, ਨਹਿਰ ਆਈ ਆ ਇੱਥੇ ਤਾਂ। ਫੋਨ ਲੈ ਕੇ ਆਉਣਾ।